ਆਲਾ ਪੁਲਿਸ ਲਗਾਤਾਰ ਕ੍ਰਿਮੀਨਲ ਗੈਂਗਸਟਰ ਅਤੇ ਸਮਾਜ ਵਿਰੋਧੀ ਅੰਸਰਾਂ ਦੇ ਖਿਲਾਫ ਬੜੀ ਸਰਗਰਮੀ ਨਾਲ ਮੁਹਿੰਮ ਚਲਾਉਂਦੀ ਰਹਿੰਦੀ ਚਾਰ ਦੋਸ਼ੀ ਅਰੈਸਟ ਕੀਤੇ ਤੇ ਉਹਨਾਂ ਤੋਂ ਪੰਜ ਜਿਹੜੇ ਗਾਪਨਾ ਹੋ ਰਿਕਵਰ ਹੋਏ 15 ਤੋਂ ਵੀ ਘੱਟ ਉਸਰੇ ਕਵਰ ਹੋਏ ਤੇ ਕਮਰਸ਼ੀਅਲ ਕੁਆਨਟੀਟੀ ਦੇ ਜਿਹੜਾ ਹੈਰੋਇਨ ਦਾ ਉਹਦੀ ਰਿਕਵਰੀ ਹੋਈ ਇਹਨਾਂ ਤੋਂ ਇੱਕ ਦੋਸ਼ੀ ਤੇ ਪਹਿਲਾਂ ਵੀ ਮੁਕੱਦਮੇ ਦਰਜ ਨੇ ਬਾਕੀਆਂ ਦਾ ਕੋਈ ਕੰਮਲ ਕਿਸ਼ੋਕੜ ਹੁਣ ਤੱਕ ਸਾਹਮਣੇ ਨਹੀਂ ਆਇਆ ਕਿਉਂਕਿ ਕਈ ਵਾਰ ਦਰਦਾਂ ਤੋਂ ਬਾਵਜੂਦ ਇਹ ਅਰੈਸਟ ਨਹੀਂ ਹੋ ਸਕਦੇ ਸੀ ਜਦਕਿ ਕ੍ਰਾਈਮ ਪੇਸ਼ਾ ਬੰਦੇ ਆ ਤੇ ਕਾਫੀ ਲੰਬੇ ਸਮੇਂ ਤੋਂ ਵਰਦਾਤਾ ਕਰ ਰਹੇ ਸੀ ਮਾਨਜੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ੇ ਪਟਿਆਲਾ ਪੁਲਿਸ ਲਗਾਤਾਰ ਕ੍ਰਿਮੀਨਲ ਗੈਂਗਸਟਰ ਅਤੇ ਸਮਾਜ ਵਿਰੋਧੀ ਅੰਸਰਾਂ ਦੇ ਖਿਲਾਫ ਬੜੀ ਸਰਗਰਮੀ ਨਾਲ ਮੁਹਿੰਮ ਚਲਾਉਂਦੀ ਰਹਿੰਦੀ ਉਸੇ ਲੜੀ ਚ ਸਾਨੂੰ ਕਾਫੀ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀ ਸਿਟੀ ਪੁਲਿੰਦਰ ਚੀਮਾ ਡੀਐਸਪੀ ਸਿਟੀ万 ਸੁਤਨਾਮ ਸਿੰਘ ਜੀ ਐਸਐਚਓ ਕੋਤਵਾਲੀ ਪਟਿਆਲਾ ਜਸਪ੍ਰੀਤ ਸਿੰਘ ਕਾਲੋਂ 34 ਸੀਆਈਏ ਪਟਿਆਲਾ ਪ੍ਰਦੀਪ ਸਿੰਘ ਬਾਜਵਾ ਇਹਨਾਂ ਦੀਆਂ ਟੀਮਾਂ ਨੇ ਚਾਰ ਦੋਸ਼ੀ ਅਰੈਸਟ ਕੀਤੇ ਤੇ ਉਹਨਾਂ ਤੋਂ ਪੰਜ ਜਿਹੜੇ ਵਿਆਪਨ ਹੋਰ ਰਿਕਵਰ ਹੋਏ 15 ਤੋਂ ਵੀ ਘਰ ਤੋਸ ਰਿਕਵਰ ਹੋਏ ਤੇ ਕਮਰਸ਼ੀਅਲ ਕੁਆਂਟੀਟੀ ਚ ਜਿਹੜਾ ਹੈਰੋਇਨ ਆ ਉਹਦੀ ਰਿਕਵਰੀ ਹੋਈ ਹੈ ਇਹ ਗੈਂਗ ਕਾਫੀ ਸਮੇਂ ਤੋਂ ਪਟਿਆਲੇ ਜ਼ਿਲ੍ਹੇ ਦੇ ਅੰਦਰ ਕਈ ਪ੍ਰਕਾਰ ਦੀ ਵਾਰਦਾਤਾਂ ਚ ਸਰਗਰਮ ਸੀਗਾ ਤੇ ਨਸ਼ਾ ਸਪਲਾਈ ਵੀ ਜਿਹੜੀ ਆ ਇਹ ਗੈਂਗ ਕਰਦਾ ਸੀ ਬਾਰਡਰ ਏਰੀਆ ਪੰਜਾਬ ਤੋਂ ਇਹ ਚਿੱਟਾ ਲੈ ਕੇ ਆਉਂਦੇ ਸੀ ਤੇ ਇੱਥੇ ਪਟਿਆਲੇ 'ਚ ਉਹਨੂੰ ਅੱਗੇ ਵੇਚਦੇ ਸੀ ਤੇ ਇਸ ਗੈਂਗ ਦੀ ਅਰੈਸ ਦੇ ਨਾਲ ਹੀ ਪਟਿਆਲੇ ਚ ਚਿੱਟਾ ਸਪਲਾਈ ਦੀ ਜਿਹੜੀ ਚੇਨ ਆ ਉਹਨੂੰ ਕਾਫੀ ਵੱਡਾ ਸੈਟ ਬੈਕ ਲੱਗਾ ਹੈ ਇਹ ਚਾਰ ਦੋਸ਼ੀ ਨੇ ਜੀ ਇਹਨਾਂ ਚੋਂ ਦੋ ਤੇ ਬ੍ਰਦਰਜ਼ ਨੇ ਅਜੇ ਕੁਮਾਰ ਤੇ ਵਿਜੇ ਕੁਮਾਰ ਉਰਫ ਸਮਾਰਟੀ ਦੋ ਅਨਨੇ ਦੋਸ਼ੀ ਨੇ ਸੰਦੀਪ ਸਿੰਘ ਤੇ ਆਪਣੇ ਜਿਹੜਾ ਜਤਿੰਨ ਥੋਬੀਗਾਟ ਏਰੀਆ ਦਾ ਰਹਿਣ ਵਾਲਾ ਹੈ ਇਹਨਾਂ ਤੋਂ ਇੱਕ ਦੋਸ਼ੀ ਤੇ ਪਹਿਲਾਂ ਵੀ ਮੁਕਦਮੇ ਦਰਜ ਨੇ ਬਾਕੀਆਂ ਦਾ ਕੋਈ ਕ੍ਰਿਮੀਨਲ ਪਿਸ਼ੋਕਰਡ ਹਣ ਤੱਕ ਸਾਹਮਣੇ ਨਹੀਂ ਆਇਆ ਕਿਉਂਕਿ ਕਈ ਵਾਰਦਾਤਾਂ ਤੋਂ ਬਾਵਜੂਦ ਇਹ ਅਰੈਸਟ ਨਹੀਂ ਹੋ ਸਕੇ ਸੀ ਜਦਕਿ ਕ੍ਰਾਈਮ ਪੇਸ਼ਾ ਬੰਦੇ ਆ ਤੇ ਕਾਫੀ ਲੰਬੇ ਸਮੇਂ ਤੋਂ ਵਾਰਦਾਤਾਂ ਕਰ ਰਹੇ ਸੀ ਜਿਹੜਾ ਅਮਨਦੀਪ ਸਿੰਘ ਜੱਟ ਪਟਿਆਲਾ ਜੇਲ੍ਹ ਚ ਬੰਦਾ ਇਹ ਉਹਦਾ ਐਂਟੀ ਗੈਂਗ ਆ ਪਿਛਲੇ ਮਹੀਨੇ 10 ਪਿਸਤੌਲ ਜਿਹੜੇ ਆ ਹਜ਼ੀ ਇਹਨਾਂ ਦੇ ਐਂਟੀ ਗੈਂਗ ਤੋਂ ਰਿਕਵਰ ਕੀਤੇ ਸੀ ਤੇ ਉਹਦੀ ਬਦਲਾਖੋਰੀ ਜਾਂ ਕਿਸੇ ਸੈਂਸੇਸ਼ਨਲ ਕਤਲ ਨੂੰ ਅੰਜਾਮ ਦੇਣ ਲਈ ਇਹਨਾਂ ਨੇ ਆ ਪੰਜ ਪਿਸਤੌਲ ਜਿਹੜੇ ਆ ਇਹ ਵੀ ਅਰੇਂਜ ਕੀਤੇ ਸੀ ਤੇ 300 ਗ੍ਰਾਮ ਤੋਂ ਜ਼ਿਆਦਾ ਹੈਰੋਇਨ ਦੀ ਰਿਕਵਰੀ ਹੋਈ ਹੈ ਤੇ ਇਹਦੇ ਨਾਲ ਬੜਾ ਇੱਕ ਸਪਲਾਈ ਚੇਨ ਜਿਹੜੀ ਹੈ ਕਿ ਡਰੱਗਸ ਦੀ ਪਟਿਆਲਾ ਜ਼ਿਲ੍ਹੇ 'ਚ ਉਹਨੂੰ ਕਾਫੀ ਵੱਡਾ ਸੱਟ ਬੈਕ ਲੱਗਾ। ਦੇਖੋ ਜੀ ਇਹਨਾਂ ਦੀ ਪ੍ਰੀਲਿਮਿਨਰੀ ਪੁਛਗਿਸਚ 'ਚ ਆਇਆ ਕਿ ਇਹ ਜਿਹੜੇ ਸਬਰਮਨ ਏਰੀਆ ਨੇ ਜਿਵੇਂ ਅਰਬਨ ਅਸਟੇਟ ਹੋ ਗਿਆ ਹੈ ਪੰਜਾਬੀ ਯੂਨੀਵਰਸਿਟੀ ਦੇ ਲਾਗੇ ਦਾ ਜਿਹੜਾ ਏਰੀਆ ਉੱਥੇ ਹੈਰੋਇਨ ਸਪਲਾਈ ਕਰਦੇ ਸੀ। ਤੇ ਇਹਨਾਂ ਨੂੰ ਫੜਨ ਨਾਲ ਤੇ ਕਾਫੀ ਸਪਲਾਈ ਚੇਨ ਨੂੰ ਕਾਫੀ ਜਿਹੜਾ ਸੈਟ ਬੈਕ ਲੱਗੂ ਜਿਹਨਾਂ ਚੋ ਅरेस्ट ਨਹੀਂ ਹੋ ਰੋਹਨ ਨਹੀਂ ਹੈ ਜਿਹੜੇ ਹਾਂ ਉਹ ਉਹਦੇ ਪਿੱਛੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਸਰ ਪ੍ਰੋਐਕਟਿਵ ਵਗੈਰਾ ਵੀ ਕੋਈ ਇਹਨਾਂ ਦੀ ਉਹ ਅਸੀਂ ਆਇਡੈਂਟੀਫਾਈ ਕਰਾਂਗੇ ਜੀ ਜੇਕਰ ਨਸ਼ੇ ਤੇ ਅਸਲਾ ਸਪਲਾਈ ਕਰਨ ਦੇ ਗੋਰਖ ਧੰਦੇ ਨਾਲ ਕੋਈ ਵੀ ਗੈਰ ਕਾਨੂੰਨੀ ਜਾਇਦਾਦਾਂ ਬਣਾਈਆਂ ਹੋਣੀਆਂ ਤੇ ਉਹਨਾਂ ਨੂੰ ਫੋਰਫੀਟ ਵੀ ਕਰਾਇਆ ਜਾਊਗਾ ਤੇ ਅਗਲੀ ਜਾਪਦਨ ਅਨੁਸਾਰ ਕਾਰਵਾਈ ਪੁਰਾਣਾ ਅਪਰਾਧਿਕ ਰਿਕਾਰਡ ਕਿਦਾਂ ਕਿਦਾਂ ਮਿਲਿਆ ਜੀ ਇਹਨਾਂ ਚੋ ਇੱਕ ਬੰਦਾ ਹੀ ਹੈ ਜੀ ਜਿਹੜਾ ਪੁਰਾਣਾ ਅਪਰਾਧਿਕ ਰਿਕਾਰਡ ਆ ਵਿਜੇ ਕੁਮ ਇਦੇ ਤੇ ਪਹਿਲਾਂ ਐਨਡੀਪੀਐਸ ਐਕਟ ਦਾ ਮੁਕਦਮਾ ਦਰਜ ਆ ਪਰ ਬਾਕੀ ਦੋਸ਼ੀਆਂ ਨੂੰ ਹੋਰ ਵੀ ਡੂੰਘਾਈ ਨਾਲ ਪੁੱਛਗਛ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਊਗਾ ਤੇ ਰਿਮਾਂਡ ਹਾਸਲ ਕਰਨ ਉਪਰੰਤ ਹੋਰ ਵੀ ਕਿਹੜੇ-ਕਿਹੜੇ ਗੈਂਗ ਮੈਂਬਰ ਨੇ ਸਾਨੂੰ ਅੱਗੇ ਹੋਰ ਵੀ ਅਰੈਸਟ ਤੇ ਰਿਕਵਰੀ ਹੋਣ ਦੀ ਉਮੀਦ ਹੈਗੀ ਇਹਦੀ ਜਿਵੇਂ ਡਰਗ ਫੋਰਟ ਫੋਰ ਲਾਕੇ ਤੇ ਰਹਿੰਦੇ ਆ ਰੋੜੀਕੋਟ ਮੱਲੇ ਉਧਰ ਹੋ ਗਿਆ ਜਾਂਦਾ ਕਾਰਬੋਨਿਏ ਜਾਦਾ ਇਹਨਾਂ ਕਲੋਨੀਆਂ 'ਚ ਮਕਦੇ ਦੇਖੋ ਇਹ ਪ੍ਰੀਲਿਮਨਰੀ ਪੁੱਛਗਛ ਇਹ ਗੱਲ ਸਾਹਮਣੇ ਆਈ ਹੈ ਕਿ ਬਾਰਡਰ ਏਰੀਆ ਤੋਂ ਅੰਮ੍ਰਿਤਸਰ ਰੂਰਲ ਏਰੀਆ ਤੋਂ ਤਰਨਤਾਰਨ ਏਰੀਆ ਤੋਂ ਲੈ ਕੇ ਆਂਦੇ ਤੇ ਪਟਿਆਲੇ ਸ਼ਹਿਰ ਚ ਸਪਲਾਈ ਕਰਦੇ ਸੀ ਬਾਕੀ ਹੋਰ ਪੁਛਕਿਸ਼ ਜਾਰੀ ਹੈ ਨਾਲ ਠੀਕ ਹੈ ਫੋਟੋ ਕਰਕੇ ਲਗਾਓ ਲੱਗੀ ਤੈਨੂੰ ਨਹੀਂ